ਏ ਆਪਾਂ ਬਾਈ ਗੱਪ ਮਾਰ ਕੇ ਨਹੀਂ ਦੇਣੀ ਹਨ ਫਲਾਨਾ ਸਿੰਮ ਲੱਗਿਆ ਤੇ ਹੰਕਾ ਲੱਗਿਆ ਜਾਂ 17 ਕਡੂ ਜਾਂ 18 ਕਡੂ 14 ਲੀਟਰ ਦੀ ਬਾਈ ਗਾਰੰਟੀ ਹੈ ਆਪਣੀ 14 ਹਾਂਜੀ ਬਾਈ ਜੀ ਰੌਣਕ ਡੈਰੀ ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਆ ਅੱਜ ਦੀ ਵੀਡੀਓ ਦੋਸਤੋ ਪਿੰਡ ਆ ਗਿਆ ਲਹਿਰਾਖਾਨਾ ਜ਼ਿਲ੍ਹਾ ਬਠਿੰਡਾ ਤਹਿਸੀਲ ਆ ਗਈ ਬਾਈ ਜੀ ਨਥਾਣਾ ਬਾਈ ਸਰਬਜੀਤ ਦੇ ਘਰੋਂ ਦੋਸਤੋ ਵੀਡੀਓ ਆ ਜਮਾ ਹੈ ਕਾਮ ਪਸ਼ੂ ਪਾਲਕਾ ਘਰੇਲੂ ਪਸ਼ੂ ਪਾਲਕ ਵੀਰੇ ਬਾਈ ਨੇ ਕਹਾ ਮੱਝੇ ਸੇਲ ਕਰਨੀਆਂ ਚੰਗੇ ਦੁੱਧ ਦੀ ਦੱਸਦਾ ਮਾਲਕ ਬਾਕੀ ਮੁੱਲ ਬਾੜੀ ਸਾਰੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ ਕੀ ਇਹਦਾ ਭਾਅ ਰੱਖਦਾ ਨੰਬਰ ਆਪਾਂ ਬਾਈ ਦਾ ਵੀਡੀਓ ਦੇ ਵਿੱਚ ਹੀ ਲੈ ਲਾਂਗੇ ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲੋ 23 ਤਰੀਕ 11ਵਾਂ ਮਹੀਨਾ 2025 ਦੀ ਗੱਬਣ ਹੈਗੀ ਆ ਕੁਛਕ ਦਿਨ ਸੁੰਨਦੇ ਲੈਂਦੀ ਆ ਸੋ ਆਜੋ ਆਪਾਂ ਸਾਰੀ ਜਾਣਕਾਰੀ ਵੀ ਵੀਰ ਤੋਂ ਲੈਣੇ ਆ ਕੀ ਬਾਈ ਇਹਦੀ ਗੱਲਬਾਤ ਕਰਦਾਗਾ ਹੋਰ ਸਰਬੀਤ ਬਾਈ ਜੀ ਸੱਸੀ ਗੱਲ ਸੱਸੀ ਗੱਲ ਬਾਈ ਪਿੰਡ ਬਾਈ ਲਹਿਰਾਖਾਨਾ ਹਾਂ ਬਾਈ ਪਿੰਡ ਲਹਿਰਾਖਾਨਾ ਤੇਰਾ ਕਿੱਥੇ ਪਿੰਡ ਆਪਣਾ ਕਾਰ ਬਾਈ ਆਪਣਾ ਬੀਐਸਐਨਐਲ ਦਾ ਟਾਵਰ ਕੋਲੇ ਆ ਠੀਕ ਆ ਆਪਣਾ ਪਿੰਡ ਇਹ ਬਾਈ ਪੁੱਚੋ ਕਿ ਮੰਡੀ ਤੋਂ 3 ਕਿਲੋਮੀਟਰ ਪੁੱਚੋ ਮੰਡੀ ਤੋਂ 3 ਕਿਲੋਮੀਟਰ ਹਾਂ ਬਾਈ ਇਧਰ ਲੈ ਰਹਾ ਮੈਂ ਬਤਾ ਗਿਆ ਠੀਕ ਆ ਵੀਰੇ ਠੀਕ ਆ ਫਨ ਫਨ ਬਾਈ ਆਪਾਂ ਨੂੰ 1 ਕਿਲੋਮੀਟਰ ਹੈ ਠੀਕ ਆ ਜਿਹੜਾ ਠੀਕ ਆ ਸਰ ਵੀਰ ਇਹ ਕਿੰਨਾ ਸੂਆ ਸੋਣਾ ਇਹਨੇ ਹੁਣ ਇਹ ਬਾਈ ਤੀਜੇ ਸੂਆ ਸੋਣਾ ਹੈ ਤੀਜਾ ਸੂਆ ਘਰੋਂ ਜੰਪਲਾ ਜਮਾ ਕਰੇਲੂ ਮੱਝਾ ਬਾਈ ਆਪਣੇ ਘਰ ਦੀ ਮੱਝ ਹੈ ਠੀਕ ਆ ਬਾਕੀ ਆ ਬਾਹਰ ਦੋ ਕਟੀਆਂ ਖੜੀਆਂ ਬਾਈ ਇਦਾਂ ਆ ਪਹਿਲੇ ਸੂਈ ਦੀ ਆ ਬਾਈ ਹਾਂ ਸਵਾ ਦੋ ਸਾਲ ਦੀ ਉਹ ਇਦੋਂ ਪਿਛਲੇ ਸੂਈ ਦੀ ਆ ਠੀਕ ਆ ਦੋਨੇ ਇਕੱਠੀਆਂ ਹੀ ਦਿੱਤੀਆਂ ਠੀਕ ਆ ਹੈਦ ਕੀ ਕਿਹੜੇ ਤੋਂ ਗੱਭਣਾ ਪਤਾ ਏ ਬਾਈ ਸਾਨ ਤੋਂ ਡਾਇਰੈਕਟ ਕਰਾਉਸ ਆ ਪਿੰਡ ਚੋਂ ਹੀ ਹਾਂ ਬਾਈ ਠੀਕ ਆ ਸਾਨ ਚੰਗੇ ਤੋਂ ਐ ਆ ਵੀ ਸਾਨ ਤੋਂ ਡਾਇਰੈਕਟ ਕਰਾਉ ਸੀਗਾ ਬੱਚੇ ਦੇਖ ਲਓ ਹਾਂ ਤੇ ਆਪਾਂ ਬਾਈ ਕੱਪ ਮਾਰ ਕੇ ਨਹੀਂ ਦੇਣੀ ਹਨਾ ਵੀ ਫਲਾਨਾ ਸੀਮ ਲੱਗਿਆ ਤੇ ਹੁਣ ਕ ਲੱਗਿਆ 10 17 ਕੱਡੂ ਜਾਂ 18 ਕੱਡੂ 14 ਲੀਟਰ ਦੀ ਬਾਈ ਗਾਰੰਟੀ ਆ ਆਪਣੀ 14 ਕਿਲੋ ਚੋਇਆ ਜਮਾ ਹਾਂ ਬਾਈ ਪਿਛਲੇ ਸੂਏ ਚ ਪੂਰ ਫਰਲੇ ਦੀ ਬਾਈ ਭਾਰ ਦੀ ਆਪਣੀ ਘਰ ਤੱਕ ਦੀ ਗਾਰੰਟੀ ਆ ਠੀਕ ਆ ਬੈਠੇ ਜੇ ਬਾਹਲਾ ਦੇ ਬੰਦਾ ਬਾਫ ਕਰਦੇ ਕੋਈ ਚੱਕਰ ਹਾਂ ਵੀ ਅਗਲਾ ਮਹੀਨੇ ਤੋਂ ਨਾ ਬਾਅਦ ਚ ਕਹੀ ਜਾਏ ਹਾਂ ਜਿਵੇਂ ਮਰਜੀ ਚੈੱਕ ਕਰ ਲਿਓ ਤਸੱਲੀ ਕਰ ਲਿਓ 5 ਦਿਨ ਬਹੁਤ ਹੋ ਜਾਂਦੇ ਆ ਪਰ ਤੁਹਾਨੂੰ ਵੀ ਪੂਰੀ ਠੰਡੀ ਸੀਲਾ ਬਾਈ ਜਮਾ ਕੋਈ ਆ ਹੋਣੀ ਪੱਛ ਤੇ ਬਾਈ ਘਰੇ ਰੱਖਣ ਵਾਲੀ ਆ ਠੀਕ ਆ ਠੀਕ ਆ ਬਾਈ ਤੀਜਾ ਸੂਆ ਸੁੰਦੀ ਆ ਅੱਜ ਦਿਨ ਕਿੰਨੇ ਰਹਿ ਗਏ ਇਹਦੇ ਅੱਜ ਦਿਨ 2 ਰਹਿ ਗਏ ਬਾਈ 25 ਤਰੀਕ ਨੂੰ 25 ਨੂੰ ਦਿਨ ਪੂਰੇ ਆ 25 ਨਵੰਬਰ ਨੂੰ ਦੋਸਤੋ ਦਿਨ ਪੂਰੇ ਆ 23 ਨਵੰਬਰ 2025 ਦੀ ਵੀਡੀਓ ਆ ਬਾਕੀ ਖੋਲ ਕੇ ਤੋੜ ਕੇ ਦਿਖਾ ਦੂੰ ਕਰਮਾਲੀ ਦਾ ਲੇਵਲ ਉਹ ਚੰਗਾ ਵੀਰੇ ਆਮ ਘਰ ਚੋ ਦੋਸਤੋ ਮੋਲ ਆ ਜਿਹੜਾ ਵੀਡੀਓ ਦੇ ਵਿੱਚ ਕਰਾਵਾਂਗੇ ਲਿਆ ਸਰਬਜੀਤ ਬਾਈ ਇੱਧਰ ਹੀ ਲਿਆ ਖੋਲ ਕੇ ਤੋੜ ਕੇ ਤੁਹਾਨੂੰ ਮੈਂ ਦਿਖਾ ਦਿੰਨਾ ਚੰਗੇ ਵਜਨ ਚ ਤੇ ਚੰਗੇ ਦੋਸਤੋ ਲੇਵੇ ਵਾਲੀ ਮੱਝ ਆ ਬਾਕੀ ਤੁਰਦੀ ਤੁਸੀਂ ਕਰਮਾਲੀ ਚੈੱਕ ਕਰਿਓ ਪਿੱਛੇ ਤੋਂ ਤੁਹਾਨੂੰ ਕਰਾਉਣਾ ਚੈੱਕ ਨੰਬਰ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ ਖਿਹੜੇ ਵੀ ਭਰਾ ਨਹੀਂ ਖਰੀਦਣੀ ਆ ਕੋਲੇ ਆ ਜਾਓ ਤਸੱਲੀ ਦੋਸਤੋ ਥੋਡੀ ਹੁੰਦੀ ਆ ਹਨਾ ਆਹ ਦੇਖੋ ਆ ਕਰ ਲੋ ਚੱਕ ਹਾਂ ਕਿਹੜਾ ਦਵਾਲਾ ਬਾਈ ਉਹਰੇ ਨੂੰ ਲੈ ਇੱਕ ਵਾਰੀ ਹਾਂ ਹਾਂ ਬਾਈ ਬਾਕੀ ਆ ਦੇਖੋ ਦੋਸਤੋ ਲੈਵਾ ਚੱਕ ਕਰ ਲੋ ਥੋੜਾ ਜਿਹਾ ਮੇਰੇ ਤੋਂ ਘਬਰਾਉਂਦੀ ਹੈ ਬਗਾਨੇ ਬੰਦੇ ਦਾ ਹੋ ਜਾਂਦਾ ਕਈ ਵਾਰੀ ਪਸ਼ੂ ਨੂੰ ਬਾਕੀ ਲੈਵੇ ਲੂਵੇ ਦੀ ਬਹੁਤ ਸਾਫ ਆ ਦੋਸਤੋ ਚੰਗੇ ਲੈਵੇ ਦੀ ਆ ਦੁੱਧ ਬਾਈ ਬਹੁਤ ਸੋਹਣਾ ਦੱਸਦਾ 14 ਬੇਲਬੂਲ ਬਹੁਤਾ ਬਾਈ ਮੱਝ ਦੀ ਬੇਲਬੂਲ ਬਹੁਤਾ ਬਾਈ ਮੱਝ ਦੇ ਬੱਚੇ ਬਹੁਤ ਥੋੜਾ ਜਿਹਾ ਦੇਖੋ ਮੇਰੇ ਤੋਂ ਬੜਾ ਉਪਰ ਆਏ ਕਰਦੀ ਆ ਬਾਕੀ ਲੈਵੇ ਦਾ ਕੋਈ ਕਸਰ ਨਹੀਂ ਹੈਗੀ ਦੋਸਤੋ ਦੁੱਧ ਪਾ ਦੋ ਸੌਦਾ ਭਾਂਡੇ ਤੋਂ ਪਤਾ ਲੱਗ ਜਾਂਦਾ ਹੁੰਦਾ ਆ ਸਾਨੂੰ ਮੈਂ ਕੋਲ ਦਿਖਾਉਣਾ ਹਾਂ ਹੂੰ ਆ ਦੇਖੋ ਬਾਈ ਹਾਂ ਲੈ ਆ ਬਾਈ ਇੱਧਰ ਨੂੰ ਲਿਆ ਚੱਲ ਬੰਨ ਲਾ ਉਧਰ ਥੋੜਾ ਜਿਹਾ ਨੇੜੋਂ ਬੰਨ ਕੇ ਦਿਖਾ ਦਿੰਨੇ ਆਪਾਂ ਬਾਕੀ ਜਿਹੜੇ ਵੀ ਮੇਰੇ ਭਰਾਣੇ ਖਰੀਦਣੀਆਂ ਕੋਲੇ ਆ ਜਾਓ ਸੱਲੀ ਦੋਸਤੋ ਤੁਸੀਂ ਕਰਕੇ ਬਾਈ ਨਾਲ ਸੌਦਾ ਕਰ ਸਕਦੇ ਹੋ ਨੰਬਰ ਬਾਈ ਸਰਪੀ ਦਾ ਹੀ ਠਾਂ ਚੱਲੀ ਜਾਂਦਾ ਪਿੰਡ ਦੋਸਤੋ ਪੁੱਚੋ ਮੰਡੀ ਤੋਂ 3 ਕਿਲੋਮੀਟਰ ਤੇ ਆ ਤੇ ਆ ਤੁਸੀਂ ਬਾਈ ਇਹਦਾ ਲੈਵਾ ਦੇਖ ਲਓ ਮੋਲ ਜਿਹੜਾ ਉਹ ਕਰਵਾ ਦਿੰਨਾ ਵੀਡੀਓ ਦੇ ਵਿੱਚ ਹਾਂ ਬੰਲਾ ਬਾਈ ਡੈਨੀਅਲ ਦੇ ਪਾਸੇ ਮਾੜਾ ਜਿਹਾ ਰੱਖ ਦਿਆ ਮਮੂਲੀ ਜਿਹਾ ਹਨਾ ਬਾਈ ਥੋੜਾ ਹਵਾ ਸਮਾਨਾ ਬਾਈ ਸੋਕੇ ਸੈੱਟ ਹੋ ਜੂ ਕੋਈ ਚੱਕਰ ਨਹੀਂ ਅੱਛਾ ਇਹ ਬੈਠਣ ਬੋਠਣ ਦਾ ਹੋ ਜਾਂਦਾ ਬਾਈ ਮਾੜਾ ਮੋਟਾ ਬਖੂ ਦਾ ਤੇ ਕੀ ਭਾ ਕਰੇਗਾ ਸਰ ਵੀ ਤਬਈ ਇਹਦਾ ਫਿਰ ਰੇਟ ਤਾਂ ਬਾਈ ਜੈ ਜੀ ਆਪਣਾ ਹਾਂ 135 ਹੈ ਬਾਈ 135000 35000 ਜੀ ਮਾਨਤਨ ਹੋ ਜੂ ਮੌਕੇ ਤੇ ਕੋਈ ਨਹੀਂ ਬਾਈ ਜਦੋਂ ਕੋਈ ਗਾ ਕੋ ਮੱਝ ਦੀ ਬਾਈ ਗਰੰਟੀ ਫੁੱਲ ਤੁਫਲੀ ਠੀਕ ਆ 135 ਬਾਈ ਨੇ ਦੋਸਤੋ ਡਿਮਾਂਡ ਰੱਖੀ ਆ ਜਿਹੜੇ ਵੀ ਸੱਜਣ ਪਿਆਰੇ ਨੂੰ ਪਸੰਦ ਆ ਉਹ ਕੋਲੇ ਆ ਜੋ ਤੇ ਬਾਕੀ ਲੇ ਵਾ ਲੋਗਾ ਚੰਗਾ ਦੁੱਧ ਚੰਗਾ ਪਾ ਜੂਗੀ ਖਾਣ ਪੀਣ ਦੀ ਬਹੁਤ ਖੁੱਲੀ ਬਾਈ ਹਾਂ ਜਿੰਨੀ ਕਹਦੇ ਉਹਨੀ ਠੀਕ ਜੇ ਆਪਾਂ ਐ ਕਹਦੇ ਨਾ ਵੀ ਅੱਕ ਪਾ ਦੇ ਇਹਨੂੰ ਉਹ ਵੀ ਖਾ ਜਾਂਦੀ ਹੈ ਅੱਛਾ ਬਾਹਲੇ ਖੁੱਲੀ ਹੈ ਖਾਣ ਨੂੰ ਖਾਣ ਪੀਣ ਵਾਲੀ ਪਸ਼ੂ ਬਈਰੇ ਦੁੱਧ ਕੱਢਦਾ ਕੇ ਹਾਂ ਬਾਈ ਹਾਂ ਆਪਣੇ ਨਾ ਚੱਕਰ ਕੀ ਆਪਣੇ ਦੋ ਮੱਝਾਂ ਕੱਖੀਆਂ ਸੂਪੀਆਂ ਬਾਈ ਹੂੰ ਇਹਦਾ ਕਰਕੇ ਆਪਾਂ ਨੂੰ ਵੇਚ ਨਹੀਂ ਪੈਗੀ ਅੱਗੇ ਜਾ ਕੇ ਫਿਰ ਦਿੱਕਤ ਆਉਂਦੀ ਆਪਾਂ ਨੂੰ ਤਾਂ ਕਰਕੇ ਫੇਲ ਕਰ ਦਿਆਂ ਹੌਰ ਕੋਈ ਨੁਕਸ ਨਹੀਂ ਬਾਈ ਓਕੇ ਜੀ ਓਕੇ ਬਾਕੀ ਵੀਡੀਓ ਦੇਖਣ ਲਈ ਵੀਰੇ ਬਹੁਤ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ